ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਜਲਾਲਾਬਾਦ ਫਲਾਈਓਵਰ ਤੇ ਹੁਣੇ-ਹੁਣੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਆਲਟੋ ਕਾਰ ਸ਼੍ਰੀ ਮੁਕਤਸਰ ਸਾਹਿਬ ਤੋਂ ਤੇ ਰਿਟਜ਼ ਕਾਰ ਜਲਾਲਾਬਾਦ ਤੋਂ ਸ਼੍ਰੀ ਮੁਕਤਸਰ ਸਾਹਿਬ ਨੂੰ ਜਾ ਰਹੀ ਸੀ, ਤਾਂ ਜਿਸ ਦੇ ਵਿੱਚ ਟੱਕਰ ਇੰਨੀ ਭਿਆਨਕ ਹੋਈ ਹੈ ਕਿ ਦੋਵੇਂ ਕਾਰਾਂ ਪੂਰੀ ਤਰ੍ਹਾਂ ਡੈਮੇਜ ਹੋ ਗਈਆਂ ਨੇ ਤੇ ਆਲਟੋ ਕਾਰ ਵਾਲੇ ਨੂੰ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ ਨੇ ਤੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾ ਰਿਹਾ ਹੈ। ਆਲਟੋ ਕਾਰ ਵਾਲਿਆਂ ਦਾ ਕਹਿਣਾ ਹੈ ਕਿ ਰਿਟਜ਼ ਕਾਰ ਵਾਲੇ ਨੇ ਦਾਰੂ ਪੀਤੀ ਹੋਈ ਸੀ, ਦਾਰੂ ਪੀਣ ਕਰਕੇ ਓਵਰਟੇਕ ਕਰਨ ਲੱਗਿਆ ਇਹ ਹਾਦਸਾ ਵਾਪਰਿਆ ਹੈ।
ਮਸਲਾ ਸਰ, ਅਸੀਂ ਮੁਕਤਸਰ ਤੋਂ ਆ ਰਹੇ ਸੀ ਦੋਨੋਂ ਦੋਸਤ, ਮੈਂ ਨਾਲ ਬੈਠਾ ਸੀ, ਡਰਾਈਵਰ ਸੀਟ ਮੈਂ ਬੈਠਾ ਸੀ ਤੇ ਅੱਗੋਂ ਇਹ ਸ਼ਰਾਬ ਪੀਤੀ ਹੋਈ ਭਾਈ ਸਾਹਿਬ ਨੇ ਗੱਡੀ ਲੈ ਕੇ ਆਏ ਨੇ ਰੋਂਗ ਸਾਈਡ ਤੋਂ ਤੇ ਵਿੱਚ ਲੈ ਗੱਡੀ ਮਾਰੀ। ਅਸੀਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ।
ਉਹ ਕੋਈ ਆਈ ਪਹਿਚਾਣ, ਕਿੱਥੋਂ ਦੇ ਨੇ?
ਸਰ, ਇਹ ਕਾਂਗੇ ਦੇ ਕਹਿ ਰਹੇ, ਪੁੱਛਿਆ ਕਾਂਗੇ ਦੇ ਆ ਕਹਿੰਦੇ।
ਕਾਂਗੇ ਦੇ। ਤੁਸੀਂ ਕਿੰਨੇ ਜਾਣੇ ਗੱਡੀ ਸਵਾਰ ਸੀ?
ਅ- ਅਸੀਂ ਦੋ ਜਣੇ ਸੀ ਜੀ।
ਤੁਸੀਂ ਆਪ ਕਿਹੜੀ ਗੱਡੀ ਸੀਗੇ?
ਇਹ ਆਲਟੋ ਸਰ।
ਆਲਟੋ 'ਚ। ਤੇ ਇਹ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਇਹ ਇਧਰੋਂ ਆ ਰਿਹਾ ਸੀ, ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਸਰ।
ਜਮਾ ਆਮੋ ਸਾਹਮਣੇ ਟੱਕਰ ਹੋਈ ਆ।
ਬਿਲਕੁਲ ਸਰ, ਇਹਨੇ ਰੋਂਗ ਸਾਈਡ ਲੈ ਕੇ ਮਾਰੀ। ਦੇਖੋ, ਤੁਸੀਂ ਆਪ ਦੇਖੋ ਵੀ ਪੁਲ ਦੇ ਇਧਰੋਂ ਘੁਮਾ ਕੇ ਲੈ ਜਾਂਦੇ, ਰੋਂਗ ਸਾਈਡ ਲੈ ਕੇ ਵਿੱਚ ਮਾਰੀ ਗੱਡੀ ਬਿਲਕੁਲ।
ਕੋਈ ਪੁਲਿਸ ਨੂੰ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਹੈ?
ਹਾਂਜੀ ਹਾਂਜੀ।
ਤੇ ਦੂਸਰੇ ਤੁਹਾਡੇ ਜਿਹੜੇ ਸਾਥੀ ਦੇ ਕੀ ਸੱਟ ਲੱਗੀ ਹੈ?
ਉਹਨਾਂ ਦੇ ਛਾਤੀ ਤੇ ਵੱਜੀ, ਹਸਪੀਟਲ ਗਏ ਨੇ ਹੁਣ।
ਕੋਈ ਹੋਰ ਤਾਂ ਨਹੀਂ ਜ਼ਿਆਦਾ ਨ- ਅ, ਨੁਕਸਾਨ ਹੋਇਆ?
ਨਹੀਂ ਨਹੀਂ, ਉਹਨਾਂ ਦੀ ਛਾਤੀ ਤੇ ਕਾਫੀ ਸੱਟ ਲੱਗੀ ਹੈ।
ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਸਰ ਤੁਹਾਡੇ ਸਾਹਮਣੇ ਦੇਖ ਲਓ, ਗੱਡੀ ਸਾਰੀ ਖਤਮ ਹੀ ਹੋ ਗਈ ਅੱਗੋਂ ਤਾਂ।
ਦੇਖੋ ਜੀ, ਸਾਨੂੰ ਫੋਨ ਗਿਆ ਹੈ, ਥਾਣੇ ਫੋਨ ਆਇਆ, ਕਹਿੰਦੇ ਵੀ ਇਸ ਤਰ੍ਹਾਂ ਓਵਰਬ੍ਰਿਜ ਥੱਲੇ ਐਕਸੀਡੈਂਟ ਹੋ ਗਿਆ ਹੈ। ਅਸੀਂ ਆ ਕੇ ਦੇਖਿਆ, ਸਾਡੇ ਆਉਣ ਤੋਂ ਪਹਿਲਾਂ ਜਿਹੜੇ ਦੋਨੋਂ ਕਾਰ ਵਾਲੇ ਕਹਿੰਦੇ ਵੀ ਅਸੀਂ ਹਸਪੀਟਲ ਭੇਜਤੇ ਨੇ। ਹੁਣ ਸਰ ਵੈਰੀਫਾਈ ਕਰਦੇ ਹਾਂ ਵੀ ਕਿਹਦੀ ਗਲਤੀ ਹੈ, ਕੀ ਪ੍ਰੋਬਲਮ ਹੈ ਜੀ।
ਸਰ, ਤੁਹਾਨੂੰ ਕਿੰਨ- ਅ, ਕਿੱਥੋਂ ਸੂਚਨਾ ਮਿਲੀ?
ਸਾਨੂੰ ਸਿਟੀ ਥਾਣੇ ਤੋਂ ਮੁਨਸ਼ੀ ਦਾ ਫੋਨ ਆਇਆ।
ਕੋਈ ਕਿਹੋ ਜਿਹੀ ਕਾਰਵਾਈ ਕੀਤੀ ਜਾਏਗੀ ਅੱਗੇ?
ਕਾਰਵਾਈ ਸਰ, ਜਿਹੜਾ ਗਲਤ ਹੋਵੇਗਾ, ਰੋਂਗ ਹੋਵੇਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਬਹੁਤ ਹਾਦਸੇ ਵਾਪਰਦੇ ਇਸ ਫਲਾਈਓਵਰ ਦੇ ਉੱਪਰ।
ਦੇਖੋ ਜੀ, ਪਹਿਲਾਂ ਹਾਦਸਾ ਹੋਇਆ ਸੀ, ਉਹਦੇ ਤੇ ਪਰਚਾ ਦਿੱਤਾ ਹੈ, ਕਿਉਂਕਿ ਉਹਦੀ ਗਲਤੀ ਸੀਗੀ। ਜਿਹਦੀ ਗਲਤੀ ਹੈ ਉਹਦੇ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ।
ਸਰ, ਸੁਣਨ ਚ ਆਇਆ ਕਿ ਜਿਹੜੇ ਰਿਟਜ਼ ਕਾਰ ਵਾਲੇ ਬੰਦੇ ਸੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ।
ਜੀ, ਸਰ, ਉਹ ਇੱਕ ਟੀਮ ਭੇਜਦੇ ਆ ਆਪਾਂ, ਡਾਕਟਰ ਦੇ ਮੈਡੀਕਲ ਤੋਂ ਪਤਾ ਲੱਗ ਜੂਗਾ ਕਿ ਕਿਹੜਾ ਬੰਦਾ ਰੋਂਗ ਹੈ। ਜੋ ਰਿਪੋਰਟ ਆਵੇਗੀ, ਆਪਾਂ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ ਸਰ।